ਤੇ ਉਹਨੇ ਕਿਹਾ ਕਿ ਮੈਂ ਡੇਢ ਲੱਖ ਰੁਪਈਆ ਵੀ ਦੇ ਕੇ ਆਇਆ, ਪਰ ਇਹ ਫਿਰ ਵੀ ਨਹੀਂ ਸੁਧਰੀ।
ਕਿਤੇ ਦੀਆਂ ਬੱਸਾਂ ਥੋੜੀ ਚੱਲਦੀਆਂ, ਇਹਦਾ ਆਪ ਦਾ ਖਰਚਾ ਕਿਵੇਂ ਚੱਲਦਾ? ਇਹਨੇ ਸਾਡੇ ਬਾਣੇ ਨੂੰ ਅੱਜ ਕਲੰਕਿਤ ਕਰਤਾ ਸਿੱਖ।
ਜਿੱਥੇ ਸਾਰੀ ਦੁਨੀਆ ਅੰਮ੍ਰਿਤਪਾਲ ਮਹਿਰੋਂ ਦੀ ਸਮਰਥਨ ਕਰ ਰਹੀ ਹੈ, ਪਾਕਿਸਤਾਨ ਤੱਕ ਤੋਂ ਸਮਰਥਨ ਆ ਰਿਹਾ ਹੈ।
ਅੱਛਾ, ਜਿਹਨੂੰ ਪਾਕਿਸਤਾਨ ਵਧੀਆ ਕਹਿਣ ਲੱਗ ਜਾਵੇ ਤਾਂ ਉਹਨੂੰ ਤੁਸੀਂ ਵਧੀਆ ਮੰਨਦੇ ਹੋ?
ਤੇ ਉਹਨੇ ਕਿਹਾ ਕਿ ਮੈਂ ਡੇਢ ਲੱਖ ਰੁਪਈਆ ਵੀ ਦੇ ਕੇ ਆਇਆ, ਪਰ ਇਹ ਫਿਰ ਵੀ ਨਹੀਂ ਸੁਧਰੀ।
ਕਿਤੇ ਦੀਆਂ ਬੱਸਾਂ ਥੋੜੀ ਚੱਲਦੀਆਂ, ਇਹਦਾ ਆਪ ਦਾ ਖਰਚਾ ਕਿਵੇਂ ਚੱਲਦਾ? ਇਹਨੇ ਸਾਡੇ ਬਾਣੇ ਨੂੰ ਅੱਜ ਕਲੰਕਿਤ ਕਰਤਾ, ਸਿੱਖ ਇਤਿਹਾਸ ਨੂੰ ਇਹਨੇ ਬਦਲਤਾ।
ਇਤਿਹਾਸ ਨੂੰ ਇਹਨੇ ਬਦਲਤਾ।
ਸਿੱਖ ਕੋਲ ਤਾਂ ਗੁਟਕਾ ਸਾਹਿਬ ਹੋਣਾ ਚਾਹੀਦਾ। ਇਹ ਕੁੜੀਆਂ ਦੇ ਫੋਨ ਚੈੱਕ ਕਰਦਾ ਵੀ ਉਹਦੇ ਵਿੱਚ ਕੀ ਮਿਲ ਜਾਵੇ ਕੀ ਨਹੀਂ।
ਤਾਂ ਕਹਿੰਦਾ ਕਿ ਮੈਂ ਜਾਊਂਗਾ ਤਾਂ ਪੰਜ ਛੇ ਨਾਲ ਲੈ ਕੇ ਜਾਊਂਗਾ, ਹੋਰ ਵੀ ਪੰਜ ਛੇ ਕੁੜੀਆਂ ਨੂੰ ਧਮਕੀ ਦਿੱਤੀ।
ਇਹਨੂੰ ਲੋੜ ਆ ਛਿੱਤਰਾਂ ਦੀ, ਤੇ ਛਿੱਤਰ ਇਹਨੂੰ ਜਿੰਨਾ ਚਿਰ ਨਹੀਂ ਨਾ ਵੱਜਦੇ ਉਨਾ ਚਿਰ ਇਹਨੇ ਬੰਦਾ ਨਹੀਂ ਬਣਨਾ।
ਲੋਕ ਇਹਦਾ ਵਿਰੋਧ ਵੀ ਕਰ ਰਹੇ ਸੀ ਕਿ ਕਮਲ ਕੌਰ ਜਿਹੜੀ ਹੈ ਉਹ ਕਾਫੀ ਅਸ਼ਲੀਲ ਕੰਟੈਂਟ ਬਣਾਉਂਦੀ ਸੀ।
ਲੋਕ ਸਵਾਦ ਲੈਣ ਨੂੰ ਫੋਲਦੇ ਨੇ, ਦੇਖਦੇ ਨੇ, ਚੈੱਕ ਕਰਦੇ ਨੇ, ਅੱਖਾਂ ਤੱਤੀਆਂ ਕਰਦੇ ਨੇ।
ਦੀਪਿਕਾ ਲੁਥਰਾ ਹੋਵੇ ਜਾਂ ਫਿਰ ਪ੍ਰੀਤ ਜੱਟੀ ਹੋਵੇ, ਇਹਨਾਂ ਨੂੰ ਇਹ ਵੀ ਗੱਲ ਕਹੀ ਹੈ ਕਿ ਆ ਕੇ ਮਾਫੀ ਮੰਗ ਲਓ, ਬਖਸ਼ ਦਾਂਗੇ।
ਇਹ ਦਹਿਸ਼ਤ ਫੈਲਾਉਣਾ ਚਾਹੁੰਦਾ, ਆਪਣੀ ਟੌਰ ਬਣਾਉਣੀ ਚਾਹੁੰਦਾ ਹੈ। ਅਗਰ ਕਿਸੇ ਨੂੰ ਮਹਿਰੋਂ ਧਮਕੀ ਦਿੰਦਾ, ਡਰਾਉਂਦਾ, ਧਮਕਾਉਂਦਾ, ਕਿਸੇ ਨੂੰ ਜਾਨ ਦਾ ਖਤਰਾ ਹੈ, ਮੈਂ ਉਹਦੇ ਨਾਲ ਖੜਾ ਹਾਂ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪਿਛਲੇ ਦਿਨੀ ਬਠਿੰਡਾ ਦੇ ਵਿੱਚ ਪਾਰਕਿੰਗ ਦੇ ਵਿੱਚ ਕਾਰ 'ਚ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਦੀ ਲਾਸ਼ ਮਿਲਦੀ ਹੈ, ਜਿਸ ਤੋਂ ਬਾਅਦ ਦੋ ਸਿੱਖਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਇਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਕਤਲ ਦੀ ਜ਼ਿੰਮੇਵਾਰੀ ਲੈਂਦੇ ਨੇ। ਜਿੱਥੇ ਸੋਸ਼ਲ ਮੀਡੀਆ ਤੇ ਵੱਖ-ਵੱਖ ਥਿਊਰੀ ਸਾਹਮਣੇ ਆ ਰਹੀਆਂ ਸੀ, ਪਰ ਵੱਡੀ ਗਿਣਤੀ ਦੇ ਵਿੱਚ ਸਮਰਥਨ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਮਿਲ ਰਿਹਾ ਸੀ ਤੇ ਲੋਕ ਇਹ ਕਹਿ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਗੰਦਗੀ ਦਾ ਸਫਾਇਆ ਕੀਤਾ ਜਾ ਰਿਹਾ। ਪਰ ਇਹ ਸਭ ਦੇ ਦਰਮਿਆਨ ਬਾਬਾ ਹਰਜੀਤ ਸਿੰਘ ਰਸੂਲਪੁਰ ਸਾਹਮਣੇ ਆਉਂਦੇ ਨੇ ਤੇ ਇਸ ਗੱਲ ਦਾ ਵਿਰੋਧ ਕਰਦੇ ਨੇ ਤੇ ਡਟ ਕੇ ਵਿਰੋਧ ਕਰਦੇ ਨੇ। ਤੇ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਮੇਰੇ ਨਾਲ ਮੌਜੂਦ ਨੇ ਰਾਸ਼ਟਰੀ ਸੰਤ ਬਾਬਾ ਹਰਜੀਤ ਸਿੰਘ ਰਸੂਲਪੁਰ ਜੀ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ। ਜਿੱਥੇ ਸਾਰੀ ਦੁਨੀਆ ਅੰਮ੍ਰਿਤਪਾਲ ਮਹਿਰੋਂ ਦੀ ਸਮਰਥਨ ਕਰ ਰਹੀ ਹੈ, ਪਾਕਿਸਤਾਨ ਤੱਕ ਤੋਂ ਸਮਰਥਨ ਆ ਰਿਹਾ ਹੈ, ਤੁਸੀਂ ਵਿਰੋਧ ਕਰ ਰਹੇ ਹੋ, ਖੁੱਲ੍ਹ ਕੇ ਵਿਰੋਧ ਕਰ ਰਹੇ ਹੋ।
ਅੱਛਾ, ਜਿਹਨੂੰ ਪਾਕਿਸਤਾਨ ਵਧੀਆ ਕਹਿਣ ਲੱਗ ਜਾਵੇ ਤਾਂ ਉਹਨੂੰ ਤੁਸੀਂ ਵਧੀਆ ਮੰਨਦੇ ਹੋ?
ਮੈਂ ਤਾਂ ਨਹੀਂ ਕਿਹਾ ਜੀ ਵਧੀਆ।
ਨਹੀਂ, ਦੇਖੋ, ਗੱਲ ਤਾਂ ਆਹੀ ਆ ਗਈ ਕਿ ਤੁਸੀਂ ਕਹਿ ਰਹੇ ਹੋ ਕਿ ਸਾਰੀ ਦੁਨੀਆ ਉਹਨੂੰ, ਸਾਰੀ ਦੁਨੀਆ ਦੇ ਵਿੱਚ ਤੁਸੀਂ ਵੀ ਹੋ, ਮੈਂ ਵੀ ਹਾਂ। ਕਿਆ ਸਾਤੇ ਬਿਨਾਂ ਸਾਰੀ ਦੁਨੀਆ? ਅਸੀਂ ਕਦੇ ਗਲਤ ਬੰਦੇ ਦਾ ਸਮਰਥਨ ਨਹੀਂ ਕਰਦੇ, ਹਮੇਸ਼ਾ ਸੱਚ ਦੇ ਨਾਲ ਖੜੇ ਆ। ਔਰ ਜਿਹਨੂੰ ਪਾਕਿਸਤਾਨ ਸਮਰਥਨ ਕਰ ਦੇਵੇ ਉਹ ਹਿੰਦੁਸਤਾਨ ਦਾ ਕਿਵੇਂ ਭਲਾ ਕਰ ਸਕਦਾ?
ਇਹ ਕਦੇ ਪੋਸੀਬਲ ਨਹੀਂ ਹੈ।
ਜੀ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਲਈ ਲੋਕ ਇਹ ਕਹਿ ਰਹੇ ਨੇ ਕਿ ਇਸ ਦੇ ਵੱਲੋਂ ਗੰਦਗੀ ਦਾ ਸਫਾਇਆ ਕੀਤਾ ਗਿਆ। ਅੰਮ੍ਰਿਤਪਾਲ ਸਿੰਘ ਮਹਿਰੋਂ ਖੁਦ ਇਹ ਗੱਲ ਕਰਦਾ ਦਿਖਾਈ ਦਿੱਤਾ ਵੀਡੀਓ ਦੇ ਵਿੱਚ। ਉਸਨੇ ਕਿਹਾ ਕਿ ਮੈਂ ਇਹਨੂੰ ਚਾਰ ਪੰਜ ਵਾਰ ਸਮਝਾਇਆ, ਇਸਨੇ ਕਿਹਾ ਮੇਰੀ ਫੈਮਿਲੀ ਕੰਡੀਸ਼ਨਸ ਠੀਕ ਨਹੀਂ ਹੈ, ਮੇਰੇ ਫਾਦਰ ਦਾ ਕੈਂਸਰ ਦਾ ਇਲਾਜ ਚੱਲਦਾ ਹੈ, ਤੇ ਉਹਨੇ ਕਿਹਾ ਕਿ ਮੈਂ ਡੇਢ ਲੱਖ ਰੁਪਈਆ ਵੀ ਦੇ ਕੇ ਆਇਆ, ਪਰ ਇਹ ਫਿਰ ਵੀ ਨਹੀਂ ਸੁਧਰੀ।
ਲੋਕਾਂ ਤੇ ਮੰਗ ਕੇ, ਲੋਕਾਂ ਤੇ ਇਕੱਠੇ ਕਰਕੇ ਕਿਸੇ ਨੂੰ ਡੇਢ ਲੱਖ ਦੇ ਕੇ ਕੋਈ ਹਮਾਇਤ ਨਹੀਂ ਕੀਤੀ ਦੀਆਂ ਬੱਸਾਂ ਥੋੜੀ ਚੱਲਦੀਆਂ। ਇਹਦਾ ਆਪ ਦਾ ਖਰਚਾ ਕਿਵੇਂ ਚੱਲਦਾ? ਇਹਦੀ ਬਲੈਕਮੇਲ ਕਰਕੇ ਲੋਕਾਂ ਤੋਂ ਚੱਲਦਾ। ਸੋ ਜਿੰਨਾ ਇਹਨੇ ਗੰਦ ਪਾਇਆ ਵਾ, ਜਿੰਨਾ ਲੋਕਾਂ ਨੂੰ ਡਰਾ ਰਿਹਾ, ਧਮਕਾ ਰਿਹਾ, ਸੋ ਇਹ ਸਾਰਾ ਕੁਝ ਇੱਕ ਦਹਿਸ਼ਤ ਦਾ ਮਾਹੌਲ ਇਹਨੇ ਬਣਾਤਾ ਸੀ ਪੰਜਾਬ ਦੇ ਵਿੱਚ। ਤੇ ਕਿਸੇ ਨਾ ਕਿਸੇ ਨੂੰ ਤਾਂ ਜਾਗਣਾ ਪੈਣਾ। ਜੇ ਤੁਹਾਡੀ ਜ਼ਮੀਰ ਨਹੀਂ ਜਾਗਦੀ, ਜੇ ਸਾਡੀ ਜ਼ਮੀਰ ਨਹੀਂ ਜਾਗਦੀ, ਫਿਰ ਕਿਹਦੀ ਜਾਗੂ? ਗੁਰੂ ਦਾ ਸਿੱਖ ਕਦੇ ਵੀ ਬਾਣੇ ਦੀ ਬਦਨਾਮੀ ਹੁੰਦੇ ਨਹੀਂ ਦੇਖ ਸਕਦਾ। ਮੈਂ ਕਦੇ ਨਹੀਂ ਚਾਹਾਂਗਾ ਕਿ ਸਿੱਖੀ ਦਾ ਜਿਹੜਾ ਬਾਣਾ, ਜੇ ਸਾਡਾ ਗੁਰੂਆਂ ਦਾ ਬਾਣਾ ਦੁਨੀਆ ਦੇ ਵਿੱਚ ਬਦਨਾਮ ਹੋਵੇ। ਇਹਨੇ ਸਾਡੇ ਬਾਣੇ ਨੂੰ ਅੱਜ ਕਲੰਕਿਤ ਕਰਤਾ, ਸਿੱਖ ਇਤਿਹਾਸ ਨੂੰ ਇਹਨੇ ਬਦਲਤਾ। ਕਿਤੇ ਸਿੱਖ ਬੀਬੀਆਂ ਦੀ ਰੱਖਿਆ ਕਰਦੇ ਤੇ ਕਿਤੇ ਸਿੱਖ ਕਰੈਕਟਰ ਵਜੋਂ ਜਾਣੇ ਜਾਂਦੇ ਤੇ ਕਿਆ ਅੱਜ ਹੋਣਗੇ ਸਿੱਖ ਉਹਨਾਂ ਲੜਕੀਆਂ ਦੇ ਪ੍ਰੋਫਾਈਲ ਚੈੱਕ ਕਰਦਾ? ਸਿੱਖ ਕੋਲ ਤਾਂ ਗੁਟਕਾ ਸਾਹਿਬ ਹੋਣਾ ਚਾਹੀਦਾ, ਇਹਦੇ ਕੋਲ ਕੀ ਆ? ਇਹ ਕੁੜੀਆਂ ਦੇ ਫੋਨ ਚੈੱਕ ਕਰਦਾ ਵੀ ਉਹਦੇ ਵਿੱਚ ਕੀ ਮਿਲ ਜਾਵੇ ਕੀ ਨਹੀਂ, ਕਦੇ ਕਿਸੇ ਬਾਬੇ ਦਾ, ਕਦੇ ਕਿਸੇ ਬੰਦੇ ਦਾ, ਕਦੇ ਕਿਸੇ ਪ੍ਰੋਡਿਊਸਰ ਦਾ, ਕਦੇ ਕਿਸੇ ਦਾ। ਇਹਦਾ ਕੰਮ ਹੀ ਇਹ ਆ। ਇਹਨੂੰ ਲੋੜ ਆ ਛਿੱਤਰਾਂ ਦੀ, ਤੇ ਛਿੱਤਰ ਇਹਨੂੰ ਜਿੰਨਾ ਚਿਰ ਨਹੀਂ ਨਾ ਵੱਜਦੇ ਉਨਾ ਚਿਰ ਇਹਨੇ ਬੰਦਾ ਨਹੀਂ ਬਣਨਾ। ਤਾਂ ਹੀ ਇਹ ਕਿਹਾ ਕਿ ਮੰਗ ਕਰਦਾ ਮੈਂ ਮਾਨਯੋਗ ਡੀਜੀਪੀ ਸਾਹਿਬ ਤੇ ਪੰਜਾਬ ਦੇ ਸੀਐਮ ਸਾਹਿਬ ਤੇ ਕਿ ਇਹਨੂੰ ਅੰਦਰ ਡੱਕੋ, ਤਾਂ ਜੋ ਪੰਜਾਬ ਦੇ ਵਿੱਚ ਕਿਸੇ ਦਾ ਮਾਲੀ ਤੇ ਜਾਨੀ ਨੁਕਸਾਨ ਨਾ ਹੋਵੇ।
ਉਹ ਤਾਂ ਕਹਿੰਦਾ ਕਿ ਮੈਂ ਜਾਊਂਗਾ ਤਾਂ ਪੰਜ ਛੇ ਨਾਲ ਲੈ ਕੇ ਜਾਊਂਗਾ, ਹੋਰ ਵੀ ਪੰਜ ਛੇ ਕੁੜੀਆਂ ਨੂੰ ਧਮਕੀ ਦਿੱਤੀ ਹੈ।
ਕੁੜੀਆਂ ਨੂੰ ਧਮਕੀ ਦੇਣ ਵਾਲਾ ਦੱਸੋ ਬਹਾਦਰ ਕਿੱਥੇ? ਹਰੀ ਸਿੰਘ ਨਲੂਏ ਵਰਗੇ ਸਾਡੇ ਮੰਨ ਲਓ ਇਤਿਹਾਸ ਸਾਡਾ ਗਵਾਹ ਏ, ਕਿਤੇ ਮਹਾਰਾਜਾ ਰਣਜੀਤ ਸਿੰਘ ਦਾ ਸਾਡਾ ਇਤਿਹਾਸ ਗਵਾਹ ਏ। ਹੁਣ ਕੀ ਆਉਣਗੇ ਕੁੜੀਆਂ ਦੇ ਨਾਲ ਪੰਗੇ ਲੈਂਦਾ, ਉਹ ਮਾੜੀ ਮੋਟੀ ਸ਼ਰਮ ਕਰ। ਸੋ ਇਹ ਸਿਰਫ ਕੀ ਆ, ਇਹਨੂੰ ਛਿੱਤਰਾਂ ਦੀ ਕਮੀ ਆ। ਜਿਹਦੀਆਂ ਧੀਆਂ ਨੇ, ਕਿਸੇ ਦੀ ਤਾਂ ਭੈਣਾਂ ਨੇ, ਉਹ ਕਿਸੇ ਦੇ ਬੱਚੇ ਹੋਣਗੇ, ਕਿਸੇ ਦੀ ਘਰ ਵਾਲੀ ਹੋਣਗੇ, ਕਿਸੇ ਦੇ ਮਾਮੇ ਚਾਚੇ ਤਾਏ, ਕਿਆ ਮਰ ਗਏ ਸਾਰੇ? ਡਰਦੇ ਕਿਉਂ ਐ? ਤੇ ਇਹਦੇ ਫੜ ਕੇ ਛਿੱਤਰ ਮਾਰੋ। ਜੇ ਕਿਸੇ ਦੇ ਕੋਲ ਆਉਂਦਾ ਇਹ, ਜੇ ਕਿਸੇ ਦੇ ਘਰੇ ਆਉਂਦਾ, ਮੈਨੂੰ ਦੱਸ ਕੇ ਆਵੀਂ, ਮੇਰਾ ਫੋਨ ਨੰਬਰ ਤੇ ਮੈਨੂੰ ਕਾਲ ਕਰ ਲਈ, ਇੰਸਟਾਗ੍ਰਾਮ ਤੇ ਮੈਸੇਜ ਪਾ ਦੀ ਮੈਂ ਫਲਾਣੇ ਦੇ ਘਰ ਜਾ ਰਿਹਾ, ਮੈਂ ਪਹੁੰਚੂਗਾ, ਫਿਰ ਤੂੰ ਮਾਰ ਕੇ ਦਿਖਾਵੀਂ ਕਿਸੇ ਨੂੰ।
ਤੁਸੀਂ ਕੀ ਕਰੋਗੇ?
ਰੋਕੂੰਗਾ ਕਿ ਹੱਦ ਹੋ ਗਈ ਹੁਣ ਮੈਂ ਕਿਤੇ ਉਹਨੂੰ ਮੈਨੂੰ ਪਲਾਨ ਕਰਕੇ ਬੈਠਾ ਕਿਆ ਲੈ ਕੇ ਆਊਗਾ। ਆਪਣੀ ਜਾਨ ਤੇ ਖੇਡ ਕੇ ਹੀ ਕਿਸੇ ਨੂੰ ਬਚਾਇਆ ਜਾ ਸਕਦਾ, ਕਿਤੇ ਦਾ ਦਾ ਕੋਈ ਦੇ ਸ਼ਬਦ ਦਾ ਕੋਈ ਉਹ ਨਹੀਂ ਹੈ। ਕਿਸੇ ਦੀ ਜਾਨ ਬਚਾਉਣ ਵਾਸਤੇ ਆਪਣੀ ਜਾਨ ਵੀ ਦੇਣੀ ਪੈ ਜਾਂਦੀ ਹੈ, ਕੋਈ ਬੜੀ ਗੱਲ ਨਹੀਂ ਹੈ।
ਜੀ। ਤੇ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਕਿ ਲੋਕ ਇਹਦਾ ਵਿਰੋਧ ਵੀ ਕਰ ਰਹੇ ਸੀ ਕਿ ਕਮਲ ਕੌਰ ਜਿਹੜੀ ਹੈ ਉਹ ਕਾਫੀ ਅਸ਼ਲੀਲ ਕੰਟੈਂਟ ਬਣਾਉਂਦੀ ਸੀ, ਤੇ ਹੁਣ ਕਈ ਸਵੇਰ ਤੋਂ ਇਹ ਵੀ ਥਿਊਰੀਆਂ ਚੱਲ ਰਹੀਆਂ ਨੇ ਕਿ ਬਾਬਾ ਰਸੂਲਪੁਰ ਸਮਰਥਨ ਕਰਦੇ ਨੇ।
ਉਹਦਾ ਕਾਰਨ ਹੈ ਜਿਨ੍ਹਾਂ ਨੇ ਕਿਵੇਂ ਪਤਾ ਲੱਗਦਾ ਕਿਸੇ ਨੂੰ, ਹਮਦਰਦ ਟੀਵੀ ਦਾ ਤਾਂ ਹੀ ਪਤਾ ਲੱਗੂਗਾ ਜੇ ਹਮਦਰਦ ਟੀਵੀ ਨੂੰ ਫੋਲਿਆ ਹੋਊਗਾ ਕਿਸੇ ਨੇ। ਪਹਿਲਾਂ ਲੋਕ ਸਵਾਦ ਲੈਣ ਨੂੰ ਫੋਲਦੇ ਨੇ, ਦੇਖਦੇ ਨੇ, ਚੈੱਕ ਕਰਦੇ ਨੇ, ਅੱਖਾਂ ਤੱਤੀਆਂ ਕਰਦੇ ਨੇ। ਜਦੋਂ ਕਦੇ ਗੱਲ ਇਹੀ ਜਿਹੀ ਆ ਜਾਂਦੀ ਆ, ਆਪੇ ਵਿਚਾਰੇ ਬਣ ਜਾਂਦੇ ਨੇ। ਇਹ ਸਾਰੇ ਜਿੰਨਾ ਸਮਾਜ ਹੈ, ਇਹ ਸਿਰਫ ਰੌਲਾ ਪਾਉਣ ਨੂੰ ਆ। ਅੱਜ ਕਿੱਥੇ ਆ ਇੱਕ ਇੱਕ ਜਿਹੜਾ ਮੰਨ ਲਓ ਇੰਸਟਾਗ੍ਰਾਮ ਤੇ ਬੰਦਾ ਜਿਹੜਾ ਐਕਟਿਵ ਹੈਗਾ, ਉਹਨੂੰ ਲੱਖਾਂ ਲੋਕ ਫੋਲੋ ਕਰ ਰਹੇ ਨੇ। ਉਹ ਕਿੱਥੇ ਦੇ ਨੇ? ਇਹ ਲੋਕ ਹੀ ਨੇ ਉਹ ਵੀ ਤਾਂ, ਕਿ ਉਹ ਬਾਹਰ ਤੋਂ ਨੇ? ਉਹ ਰੋਬੋਟਸ ਥੋੜੀ ਆ, ਉਹ ਵੀ ਇਹੀ ਲੋਕ ਨੇ। ਸੋ ਇਸ ਕਰਕੇ ਕਿਸੇ ਤੇ ਉਂਗਲਾਂ ਨਾ ਚੱਕੋ। ਅਗਰ ਤੁਹਾਨੂੰ ਕੋਈ ਚੀਜ਼ ਮਾੜੀ ਲੱਗਦੀ ਆ, ਉਹਨੂੰ ਦੇਖਣਾ ਬੰਦ ਕਰ ਦਿਓ, ਉਹਨੂੰ ਫੋਲੋ ਕਰਨਾ ਬੰਦ ਕਰ ਦਿਓ, ਗੱਲ ਖਤਮ, ਇਕੱਲਾ ਰਹਿ ਜਾਊਗਾ।
ਬੰਦੇ ਦਾ ਨੈਤਿਕਤਾ ਦੇ ਆਧਾਰ ਤੇ ਕੋਈ ਰੂਲ ਹੀ ਨਹੀਂ ਬਣਦਾ। ਜੇ ਕਿਸੇ ਬੰਦੇ ਦੇ ਚਾਰ ਲੱਖ ਫਾਲੋਅਰ ਨੇ ਤਾਂ ਉਹਦਾ ਨੈਤਿਕ ਕੋਈ ਅਧਿਕਾਰ ਹੀ ਨਹੀਂ ਹੈ ਕਿ ਅਸੀਂ ਸੁਸਾਇਟੀ ਦੇ ਵਿੱਚ ਕੀ ਦੇਣਾ ਹੈ, ਕੀ ਨਹੀਂ ਦੇਣਾ, ਸਹੀ ਕੰਟੈਂਟ ਦਈਏ ਲੋਕਾਂ ਨੂੰ।
ਦੇਖੋ, ਇਹ ਆਪਣੀ ਆਪਣੀ ਐਜੂਕੇਸ਼ਨ ਹੈ, ਹਰ ਇੱਕ ਦੀ ਸਿੱਖਿਆ ਹੈ। ਮੈਨੂੰ ਸਿੱਖਿਆ ਮੇਰੇ ਗੁਰੂ ਨੇ ਦਿੱਤੀ ਆ ਕਿ ਤੂੰ ਔਰਤਾਂ ਤੇ ਹੱਥ ਨਹੀਂ ਚੱਕਣਾ। ਮੇਰੇ ਗੁਰੂ ਨੇ ਮੈਨੂੰ ਕਿਹਾ ਹੈਗਾ ਕਿ ਤੂੰ ਔਰਤਾਂ ਦਾ ਸਤਿਕਾਰ ਕਰਨਾ। ਮੈਨੂੰ ਮੇਰੇ ਗੁਰੂ ਨੇ ਕਿਹਾ ਕਿ ਕਿ ਤੂੰ ਬੱਚੇ ਤੇ ਕਦੇ ਔਰਤ ਦਾ ਕਦੇ ਕਤਲ ਨਹੀਂ ਕਰਨਾ। ਤੇ ਅੰਮ੍ਰਿਤਪਾਲ ਨੂੰ ਖੁਸ਼ੀ ਮਿਲਦੀ ਆ ਤੇ ਜਿਹੜੇ ਲੋਕ ਉਹਨੂੰ ਪਸੰਦ ਕਰਦੇ ਨੇ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਆ। ਸੋ ਇਹ ਤੁਹਾਡੀ ਆਪਣੀ ਆਪਣੀ ਸੋਚ ਆ, ਆਪਣਾ ਆਪਣਾ ਤੁਹਾਡਾ ਮੰਨ ਲਓ ਵਿਜ਼ਨ ਹੈ।
ਪਿਛਲੇ ਦਿਨਾਂ ਦੇ ਵਿੱਚ ਇਹ ਵੀ ਦੇਖਿਆ ਗਿਆ ਕਿ ਅੰਮ੍ਰਿਤਪਾਲ ਮਹਿਰੋਂ ਹਰ ਇੱਕ ਥਾਂ ਤੇ ਜਾਂਦਾ ਸੀ ਜਿੱਥੇ ਕੋਈ ਕਹਿ ਦਈਏ ਅਸ਼ਲੀਲ ਕੰਟੈਂਟ ਦੀ ਗੱਲ ਚੱਲਦੀ ਸੀ ਜਾਂ ਹੋਰ ਕੁੱਲੜ ਪੀਜੇ ਦੀ ਐਗਜ਼ਾਮਪਲ ਹੈ ਕਿ ਉੱਥੇ ਵੀ ਬਹੁਤ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਨੇ ਵਿਰੋਧ ਕੀਤਾ ਕਿ ਇਹਨੂੰ ਦਸਤਾਰ ਨਹੀਂ ਸਜਾਣੀ ਚਾਹੀਦੀ। ਤੇ ਅੰਮ੍ਰਿਤਪਾਲ ਮਹਿਰੋਂ ਹਰ ਵਾਰ ਇੱਕੋ ਗੱਲ ਦੇ ਉੱਤੇ ਆ ਕੇ ਖੜ ਜਾਂਦਾ ਹੈ। ਕੱਲ ਪਰਸੋਂ ਜੋ ਉਹਦੇ ਵੱਲੋਂ ਵੀਡੀਓ ਵੀ ਪਾਈ ਗਈ, ਉਸ ਦੇ ਵਿੱਚ ਵੀ ਉਹਨੇ ਕਿਹਾ ਕਿ ਜਿੰਨੇ ਵੀ ਧਮਕੀ ਦਿੱਤੀ ਹੈ, ਚਾਹੇ ਉਹ ਦੀਪਿਕਾ ਲੁਥਰਾ ਹੋਵੇ ਜਾਂ ਫਿਰ ਪ੍ਰੀਤ ਜੱਟੀ ਹੋਵੇ, ਇਹਨਾਂ ਨੂੰ ਇਹ ਵੀ ਗੱਲ ਕਹੀ ਹੈ ਕਿ ਆ ਕੇ ਮਾਫੀ ਮੰਗ ਲਓ, ਬਖਸ਼ ਦਾਂਗੇ। ਤੇ ਮਾਫੀ ਮੰਗੀ ਵੀ ਅੱਜ ਪ੍ਰੀਤ ਜੱਟੀ ਨੇ। ਹੁਣ ਇਹਦੇ ਵਿੱਚੋਂ ਕੀ ਸਮਝੀਏ ਕਿ ਉਹ ਸੱਚੀ ਗੰਦ ਖਤਮ ਕਰ ਰਿਹਾ ਜਾਂ ਸੈਲਫ ਈਗੋ ਨੂੰ ਸੈਟੀਸਫਾਈ ਕਰ ਰਿਹਾ ਕਿ ਮੈਂ ਮਾਫੀ ਮੰਗਾ ਲਈ?
ਦੇਖੋ, ਗੱਲ ਕੀ ਆ, ਦਹਿਸ਼ਤ ਫੈਲਾਉਣਾ ਚਾਹੁੰਦਾ, ਆਪਣੀ ਟੌਰ ਬਣਾਉਣੀ ਚਾਹੁੰਦਾ ਹੈ, ਡਰਾਉਣਾ ਚਾਹੁੰਦਾ ਹੈ, ਧਮਕਾਉਣਾ ਚਾਹੁੰਦਾ ਲੋਕਾਂ ਨੂੰ, ਹੋਰ ਕੀ ਕਰਨਾ ਚਾਹੁੰਦਾ? ਮਾਫੀ ਮੰਗਣ ਦਾ ਕੰਟੈਂਟ ਖਤਮ ਹੋ ਗਿਆ ਕਿਆ? ਮਾਫੀ ਮੰਗਣ ਦੇ ਨਾਲ ਦੁਨੀਆ ਸਾਫ਼ ਹੋ ਗਈ? ਇਹ ਸਿਰਫ ਗਰਮੀ ਦਿਖਾਉਂਦਾ ਆਪਣੇ ਵੀ ਮੈਂ ਪਤਾ ਨਹੀਂ ਕੀ ਆ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੇ ਨਾਲ ਆਪਣਾ ਕੋਈ ਲੈਣ ਦੇਣ ਨਹੀਂ ਹੈ। ਇਸ ਕਰਕੇ ਕਿ ਕਿਸੇ ਨੂੰ ਤੇ ਮਾਫੀ ਨਹੀਂ ਮੰਗਣੀ ਚਾਹੀਦੀ, ਉਹਦੇ ਨਾਲ ਕੋਈ ਵੀ ਅਜਿਹੀ ਗੱਲਬਾਤ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸਾਡੇ ਸਮਾਜ ਦੇ ਵਿੱਚ ਸਾਡਾ ਨੁਕਸਾਨ ਹੋਵੇ, ਸਮਾਜ ਸਾਡਾ ਜਿਹੜਾ ਇਕਜੁੱਟ ਹੋਵੇ, ਸਾਡੀ ਆਪਸੀ ਸਾਂਝ, ਆਪਸੀ ਪਿਆਰ ਜਿਹੜਾ ਬਣਿਆ ਰਹੇ।
ਪ੍ਰੀਤ ਜੱਟੀ ਵੱਲੋਂ ਰਾਤ ਨੂੰ ਹੀ ਵੀਡੀਓ ਪਾ ਦਿੱਤੀ ਗਈ ਸੀ ਕੱਲ, ਜਿਸ ਦੇ ਵਿੱਚ ਉਹਨੇ ਮਾਫੀ ਮੰਗੀ ਸੀ। ਸਵੇਰ ਤੱਕ ਤੁਹਾਡੀ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਅਦਾਰਿਆਂ ਦੇ ਉੱਤੇ ਪਹੁੰਚ ਜਾਂਦੀ ਹੈ ਕਿ ਉਸ ਤੋਂ ਬਾਅਦ ਤੁਹਾਨੂੰ ਕਿਸੇ ਇਨਫਲੂਐਂਸਰ ਨੇ ਜਿਹੜਾ ਕੰਟੈਕਟ ਕੀਤਾ ਹੈ ਇਸ ਦੇ ਲਈ?
ਮੇਰੇ ਨਾਲ ਜਿੰਨੇ ਵੀ ਤਕਰੀਬਨ ਜੁੜੇ ਹੋਏ ਨੇ, ਉਹਨਾਂ ਨੇ ਲਗਭਗ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ, ਕਿਸੇ ਨੇ ਅਜੇ ਤੱਕ ਕਾਲ ਨਹੀਂ ਕਰੀ ਹੈਗੀ, ਨਾ ਹੀ ਕਿਸੇ ਨੇ ਕੋਈ ਮੈਸੇਜ ਪਾਇਆ। ਅਗਰ ਕਿਸੇ ਨੂੰ ਮਹਿਰੋਂ ਧਮਕੀ ਦਿੰਦਾ, ਡਰਾਉਂਦਾ, ਧਮਕਾਉਂਦਾ, ਕਿਸੇ ਨੂੰ ਜਾਨ ਦਾ ਖਤਰਾ ਹੈ, ਮੈਂ ਉਹਦੇ ਨਾਲ ਖੜਾ। ਮੇਰਾ ਸਮਾਜ ਦੇ ਵਿੱਚ ਜਿਹੜਾ ਅਸੀਂ ਕਿਸੇ ਨੂੰ ਜੋੜਨ ਦਾ ਕੰਮ ਕਰੀਏ, ਤੋੜਨ ਦਾ ਕੰਮ ਨਾ ਕਰੀਏ। ਅੱਜ ਜਿਹੜਾ ਦੁਨੀਆ ਦੇ ਵਿੱਚ ਸਿੱਖਾਂ ਦਾ ਜਿਹੜਾ ਬਾਣਾ ਬਦਨਾਮ ਹੋ ਰਿਹਾ, ਸਿੱਖੀ ਨੂੰ ਜਿਹੜਾ ਕਲੰਕ ਲਾਇਆ ਇਹਨੇ, ਕਿਉਂਕਿ ਸਿੱਖਾਂ ਦਾ ਕਰੈਕਟਰ ਕੀ ਆ? ਸਿੱਖ ਔਰਤਾਂ ਦਾ, ਬੱਚਿਆਂ ਦਾ ਸਨਮਾਨ ਕਰਦੇ ਨੇ, ਸਿੱਖ ਦੂਜਿਆਂ ਦੀ ਨੂੰ ਛੁਡਾ ਕੇ ਲੈ ਕੇ ਆਉਂਦੇ ਰਹੇ ਨੇ। ਅਸੀਂ ਉਹਨਾਂ ਦੇ ਆਪਣਾ ਇਤਿਹਾਸ ਨੂੰ ਨਾ ਬਦਲੀਏ। ਸਿੱਖਾਂ ਤੇ ਲੋਕ ਡਰਨ ਨਾ, ਸਿੱਖਾਂ ਨੂੰ ਪਿਆਰ ਕਰਨ, ਨਾ ਕਿ ਬਦਮਾਸ਼ ਕਰਕੇ ਜਾਣੇ ਜਾਣ, ਇਹ ਨਾ ਹੋਵੇ।
ਜੀ, ਤੇ ਜੇਕਰ ਅੰਮ੍ਰਿਤਪਾਲ ਹੁਣ ਕਿਸੇ ਨੂੰ ਧਮਕੀ ਦਿੰਦਾ ਹੈ ਤਾਂ ਰਸੂਲਪੁਰ ਸਾਹਿਬ ਦਾ ਅਗਲਾ ਐਕਸ਼ਨ ਕੀ ਰਹੇਗਾ?
ਮੇਰਾ ਐਕਸ਼ਨ ਇੱਕੇ ਰਹੂਗਾ ਕਿ ਜੇ ਕੋਈ ਇਹੋ ਜਿਹੀ ਉਹ ਗੱਲ ਕਰਦਾ ਤਾਂ ਮੈਂ ਉਸੇ ਸਮੇਂ ਉਹਦੇ ਨਾਲ ਜਾ ਕੇ ਸਭ ਖੜੂੰਗਾ।
ਤੇ ਹੁਣ ਤੁਸੀਂ ਕਿਸੇ ਨੂੰ ਪਰਸਨਲ ਤੌਰ ਦੇ ਉੱਤੇ ਟਾਈ ਅਪ ਕਰੋਗੇ, ਜਿੰਨੇ ਵੀ ਸੋਸ਼ਲ ਮੀਡੀਆ ਇਨਫਲੂਐਂਸਰ
ਜੇ ਮੇਰੇ ਨਾਲ ਆਉਣਗੇ, ਮੈਨੂੰ ਖੁਦ ਕਰ ਲੈਣਗੇ। ਜੇ ਕਿਸੇ ਨੂੰ ਪ੍ਰੋਬਲਮ ਹੈ, ਉਹ ਮੇਰੇ ਨਾਲ ਕੰਟੈਕਟ ਕਰਨ, ਮੈਂ ਨਾਲ ਖੜਾ, ਨਾਲ ਮੈਂ ਪ੍ਰਸ਼ਾਸਨ ਤੇ ਵੀ ਮੰਗ ਕਰਦਾ ਹੈਗਾ।
ਫੁੱਲ ਸਮਰਥਨ।
ਮੇਰਾ ਫੁੱਲ ਸਮਰਥਨ ਹੈ ਹਰ ਬੰਦੇ ਨੂੰ ਜਿਹਨੂੰ ਕੋਈ ਬੰਦਾ ਪਰੇਸ਼ਾਨ ਕਰਦਾ।
ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਆਪਣਾ ਸਮਾਂ ਦਿੱਤਾ। ਤਾਂ ਇਹ ਸਨ ਸਾਡੇ ਨਾਲ ਰਾਸ਼ਟਰੀ ਸੰਤ Babaharjitsinghrasulpur, ਜਿਨ੍ਹਾਂ ਦੇ ਵੱਲੋਂ ਅੰਮ੍ਰਿਤਪਾਲ ਦੇ ਵੱਲੋਂ ਪਾਈ ਗਈ ਵੀਡੀਓ ਦਾ ਵਿਰੋਧ ਕੀਤਾ ਗਿਆ ਤੇ ਨਾਲ ਦੀ ਨਾਲ।